ਚੱਲ ਵੇਖੀ ਜਾਂਦੀ ਹੁਣ ਦਾ ਹੈਂ ਕਿਉਂ
ਕਰ ਗੱਲ।
ਤੇਰਾ ਭਲਾ ਜੇ ਕਹਿੰਦੇ ਤਿਆਰੀਆਂ ਪੂਰੀਆਂ ਨੇ ਚੁੱਪ।
ਬਈ ਡਰਦਾ ਕਿ ਮੈਂ ਥੋੜਾ ਥੋੜਾ।
ਨੂਰ, ਵੀਡੀਓ ਤੇ ਫੋਕਸ ਕਰਨਾ ਪੂਰਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ YouTube ਵਾਲੇ ਵੀਰਾਂ ਨੂੰ ਤੇ ਸਵਾਗਤ ਆ ਤੁਹਾਡਾ ਆਪਣੇ YouTube channel ਤੇ, ਨਾਲ ਆਪਣੇ ਜਗਨੂਰ ਸਿੰਘ। ਤੇ ਦੋਸਤੋ, ਕਾਫੀ ਟਾਈਮ ਬਾਅਦ ਅੱਜ ਵਲੌਗ ਬਣਾ ਰਹੇ ਆ ਤੇ ਜਾ ਰਹੇ ਸੀ ਸ਼ਹਿਰ ਨੂੰ ਤੇ ਭਰਾ ਦਾ ਘਰ ਦੇਖਿਆ ਤੇ ਅਸੀਂ ਆਖਿਆ ਵੀ ਚਲੋ ਪ੍ਰਭ ਬਾਈ ਕੋਲ ਚੱਲਦੇ ਆ ਤੇ ਆਜੋ ਤੁਹਾਨੂੰ ਵਿਖਾਉਣੇ ਜਾਨਵਰ। ਤੇ ਪਹਿਲਾਂ ਨੂਰ ਆਹ ਵਿਖਾ ਦੀ।
ਹਾਂਜੀ।
ਇਹ ਕਿਹੜੀ ਨਸਲ ਹੈ?
ਇਹ ਫਰੈਂਚ ਬੁਲਡੌਗ ਆ ਵੀਰ।
ਉਹ ਤੇਰਾ, ਨੂਰ ਨਾਲ ਵੀ ਮਿਲਾ ਦਈਏ ਤੁਹਾਨੂੰ ਯਾਰ, ਕੈਮਰਾਮੈਨ ਸਾਡੇ ਉਸਤਾਦ
ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।
ਸਤਿ
ਆ ਕੁੱਤੀ ਥੋੜਾ ਜਿਹਾ ਕੌੜ ਏ।
ਇਹ ਸੂਈ ਹੋਈ ਹੈ ਨਾ ਹੁਣ, ਬੱਚਾ ਇਹਦਾ ਸੇਲ ਨਹੀਂਗਾ। ਐ ਤੇਰਾ ਭਲਾ ਜੇ ਕਹਿੰਦੇ ਤਿਆਰੀਆਂ ਪੂਰੀਆਂ ਨੇ, ਚੋਬਰ ਐ ਘੋੜੀਆਂ ਘੋੜੀਆਂ ਕੱਢ ਕੇ ਡੱਕੀਆਂ ਬਾਹਰ। ਲਓ ਮੇਰੇ ਵੀਡੀਓ ਕਰੋ ਚੈੱਕ।
ਉਹ ਤੇਰਾ ਭਲਾ ਏ।
ਹੋਰ ਭਰਾ ਬਾਈ ਠੀਕ ਠਾਕ ਹੈ?
ਵਧੀਆ ਜੀ ਵਧੀਆ, ਤੁਸੀਂ ਦੱਸੋ?
ਵਾਹ ਵਧੀਆ ਵਧੀਆ।
ਹੋਰ ਜੀ?
ਵਧੀਆ ਵਧੀਆ ਜੀ। ਸਤਿ ਸ੍ਰੀ ਅਕਾਲ ਬੁਲਾਓ ਜੀ ਸਾਰੇ।
ਸਤਿ ਸ਼੍ਰੀ ਅਕਾਲ ਜੀ।
ਵੀਰ ਨੂੰ ਪਹਿਲੀ ਗੱਲ ਤੁਸੀਂ ਪਛਾਣ ਹੀ ਲਿਆ ਹੋਣਾ।
ਹਾਂ, ਵੀਰ ਦੀ ਪਹਿਲੇ ਵੀਡੀਓ ਕੀਤੀ ਹੋਈ ਆਪਾਂ ਤੇ ਉਹ ਘੋੜੀ ਸੀ ਨਾ ਨੂਰ?
ਉਹ ਬਾਰੀ ਚੋਂ ਵੀਰ ਦਾ ਸਟੰਟ ਹੋ ਗਿਆ। ਹਾਂ, ਉਹ ਸੀ, ਉਹ ਸੀ।
ਹਾਂ, ਤੇ ਆ ਵੀਰ ਘੋੜੀ ਨਵੀਂ ਲਿਆਂਦੀ?
ਹਾਂਜੀ।
ਠੀਕ ਹੈ। ਨਹੀਂ ਮਾਰਦੀ ਘੋੜੀ?
ਨਹੀਂ ਨਹੀਂ ਮਾਰਦੀ, ਬਿਲਕੁਲ ਨਹੀਂ ਮਾਰਦੀ।
ਵਲੌਗ ਬਣ ਰਿਹਾ ਭਰਾਵਾ।
ਨਹੀਂ ਮਾਰਦੀ। ਲੈ, ਕਰ ਕਰਦੇ ਕਰਦੇ ਹੁਣ ਤਾਂ ਗੇਅਰ ਫੜ ਲਿਆ।
ਅਰੇ ਮੈਂ ਹੀ ਫੜ ਗਈ ਰਸਤਾ, ਉਸਤਾਦ ਨਹੀਂ ਫੜੀ। ਇੱਧਰ ਫਿਰ ਵੇਖ, ਇੱਧਰ ਆ।
ਕੈਮਰਾਮੈਨ।
ਉਸਤਾਦ ਨਹੀਂ ਫੜੀ, ਕੈਮਰਾਮੈਨ ਨਾਲੇ ਉਸਤਾਦ। ਓਏ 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 ਓਏ, ਤੇਰੇ ਕਤੀੜਾਂ ਨਾ ਵੱਢ ਲੈਣੇ ਨੂੰ।
ਨਹੀਂ ਵੜਦੀ।
ਓਏ ਬਸ ਬਸ।
ਐ ਨੂਰ ਆ ਫੜ।
ਓਏ ਓਏ, ਰੁਕ ਜਾ ਰੁਕ ਜਾ, ਸੱਟ ਨਾ ਖਾਈਓ ਜੀ।
ਹੱਥ ਉੱਤੇ ਫੇਰਿਆ ਕਰ ਠੀਕ ਹੈ ਇਹਨੂੰ। ਹੱਥ ਉੱਤੇ ਫੇਰਿਆ ਕਰ, ਮੈਨੂੰ ਫੜੀ ਕਿਉਂ ਨਹੀਂ ਕਦੀ?
ਟਾਈਮ ਹੀ ਨੀ ਲੱਗਦਾ, ਰੱਸਾ ਜਿਹਾ ਪਾਇਆ ਹੁਣ।
ਹਨਾ, ਇਹਨੂੰ ਕਦੀ ਨਾ ਹੱਥ ਨਹੀਂ ਆਈ ਤੇਰੇ ਤੇ ਮਾੜਾ ਮੋਟਾ ਪਲੋਸਿਆ ਕਰ।
ਹਾਂ, ਆਹੋ ਓਏ, ਬਸ ਛੱਡ ਦੇ ਵਾ ਤਾਂ ਆ ਲੈ।
ਹਾਂਜੀ ਪ੍ਰਭ ਬਾਈ, ਫਿਰ ਆਪਾਂ ਨੂੰ ਘੋੜੀਆਂ ਦਾ ਕਦੋਂ ਦਾ ਸ਼ੌਂਕ ਪਿਆ ਹੋਇਆ?
ਇਹ ਬਾਈ ਪਹਿਲਾਂ ਤਾਂ ਡੈਡੀ ਹੁਣਾਂ ਨੂੰ ਸੀਗਾ, ਫਿਰ ਵਿੱਚੋਂ ਛੱਡਤੇ ਸੀ ਜਦੋਂ ਥੋੜਾ 2012 ਚ, ਤੇ ਫਿਰ ਉਦੋਂ ਬਾਅਦ 2017 ਚ ਫਿਰ ਆਪਾਂ ਲਿਆਂਦੀ।
ਅੱਛਾ ਜੀ, ਠੀਕ ਹੈ ਜੀ। ਤੇ ਪ੍ਰਭ ਬਾਈ, ਇਹ ਘੋੜੀ ਬਾਰੇ ਦੱਸੋ ਵੀ ਇਹ ਕਿਹੜੇ ਘੋੜੇ ਦੀ ਏ?
ਇਹ ਬਾਈ ਹਬੋਰ ਵਾਲੇ ਖਾਨਦਾਨ ਦੀ ਆ।
ਅੱਛਾ,
ਇਹਦੇ ਮਗਰ ਰੌਲੀ ਵਾਲੇ ਦੀ ਪੋਤਰੀ ਆ, ਜਿਹੜਾ ਫਰੋਸ਼ਾ ਵਾਲਿਆਂ ਕੋਲੇ ਸੁਲਤਾਨ ਘੋੜਾ ਸੀਗਾ,
ਠੀਕ ਹੈ ਜੀ। ਆ ਵਿਖਾਈ ਨੂਰ। ਠੀਕ ਹੈ ਜੀ,
ਇਹ ਉਹਦੀ ਬੱਚੀ ਆ। ਬਾਕੀ ਇਹਨੇ ਦੋ ਆਪਣੇ ਇਹ ਬੇਲੀ ਕੋਲੇ ਸੀ, ਵਿੱਕੀ ਖੋਖਰ ਆ ਮੁੰਡਾ, ਤੇ ਇਹਨੇ ਦੋਵੇਂ ਪਿਛਲੇ ਬੱਚੇ ਵੀ ਨੁਕਰੇ ਦਿੱਤੇ ਸੀ, ਤੇ ਆਹ ਤਾਂ ਆਪਣੇ ਚੱਲ ਸਾਹਮਣੇ ਹੀ ਆ।
ਠੀਕ ਹੈ ਠੀਕ ਹੈ। ਅੱਛਾ ਜੀ। ਹੂੰ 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 ਹਾਂ ਹਾਂ, ਸਹੀ ਗੱਲ ਆ।
ਤੇ ਹੁਣ ਇਹ ਸਮੁੰਦਰ ਜਿਹੜਾ ਬਾਹਮਾਂ ਵਾਲਾ, ਉਹਦੇ ਤੋਂ ਗੱਭਣ ਆ।
ਅੱਛਾ, ਠੀਕ ਹੈ ਠੀਕ ਹੈ। ਤੇ ਉਹ ਕਿੰਨੇ ਟਾਈਮ ਦੀ ਹੋ ਗਈ ਵਛੇਰੀ?
ਉਹ ਵੀਰੇ ਹੋ ਗਈ 2.5 ਮਹੀਨੇ ਦੀ।
2.5 ਮਹੀਨਿਆਂ ਦੀ ਹੈ। ਤੇ ਇਹਦੀ ਮਾਂ ਦੀ ਕੀ ਉਮਰ ਆ?
ਇਹ ਬਾਈ 7 ਸਾਲਾਂ ਦੀ ਹੈ।
7 ਸਾਲਾਂ ਦੀ। ਹਾਂਜੀ, ਚੰਗੀ ਹੈ ਨਾ, ਚਲੋ ਵਧੀਆ।
ਤੁਰਦੀ ਬਹੁਤ ਸੋਹਣਾ।
ਠੀਕ ਹੈ, ਚੱਲ ਵੀ ਤੁਰਦੀ ਹੈ।
ਨੂਰ ਨੇ ਚੈੱਕ ਕੀਤੀ ਆ।
ਹਾਂ।
ਹਾਂ, ਕੈਮਰਾਮੈਨ ਨੇ ਦੇਖੀ ਰਾਈਡ ਕਰਕੇ, ਵਧੀਆ ਜੀ। ਤੇ ਵੀਰੇ ਮਾੜਾ ਜਿਹਾ ਤੋਰ ਕੇ ਵਿਖਾ ਦਿਓ ਵੀਰਾਂ ਨੂੰ ਆਪਣੇ ਨੂੰ।
ਲਓ ਜੀ।
ਇਹ ਨਵੀਂ ਘੋੜੀ ਲਿਆਂਦੀ ਭਰਾ ਆਪਣੇ ਨੇ, ਤੇ ਵਛੇਰੀ ਕਰੋ ਚੈੱਕ। ਲੈ ਆਓ ਜੀ।
ਇਹਦਾ ਕੱਦ ਕਿੰਨਾ ਵੀਰ?
ਇਹਦਾ ਬਾਈ 59 ਤੋਂ ਉੱਚਾ ਤੇ 60 ਤੋਂ ਡਰਦੀ ਆ।
ਅੱਛਾ ਜੀ।
ਹਾਂਜੀ।
ਤੇ ਸੇਲ ਸੂਲ ਦਾ ਤਾਂ ਕੋਈ ਮਨ ਨਹੀਂ ਆਪਣਾ?
ਨਹੀਂ ਨਹੀਂ, ਬੱਚਿਆਂ ਤੇ ਲਾਈ ਹੈ।
ਨਹੀਂ ਨਹੀਂ, ਸੇਲ ਵਾਲਾ ਕੋਈ ਨਹੀਂ।
ਅੱਛਾ ਅੱਛਾ,
ਇਹ ਵੀਰ ਨੇ ਆਪਾਂ ਨੂੰ ਪਹਿਲਾਂ ਹੀ ਦੱਸਤਾ ਹੁੰਦਾ ਵੀ ਯਾਰ ਵੀਡੀਓ ਆਪਾਂ ਸੇਲ ਵਾਸਤੇ ਕੋਈ ਜਾਨਵਰ ਨਹੀਂ ਆਪਣਾ। ਤੇ ਬਾਕੀ ਤੋਰਾ ਤੋਰ ਸੋਹਣਾ।
ਠੀਕ ਹੈ। ਚੱਲ ਵੀਰ, ਉਹ ਦੂਜੀ ਲੈ ਕੇ ਆਓ ਜੀ।
ਹਾਂ, ਦੂਜੀ ਲਿਆਓ।
ਇਹ ਅੱਛਾ, ਬਾਈ ਨੇ ਇੱਥੇ ਛੱਡ ਦੇਣੀ ਆ।
ਐਂ ਖੁੱਲੀਆਂ ਹੁੰਦੀਆਂ ਫਾਰਮ ਤੇ।
ਅੱਛਾ ਜੀ, ਕਿਤੇ ਠੀਕ ਹੈ, ਸਿੱਧੀ ਜਾਏਗੀ ਚੂਕਦੀ ਆ। ਚਲੋ ਜੀ,
ਹੁਣ ਕੈਮਰਾ ਦਵਾ ਦਵਣਾ ਮੈਂ ਕਮਾ ਦਿਆ ਕਰੋ।
ਲਓ ਜੀ, ਵੇਖੋ ਬਾਈ ਦੀ ਦੂਜੀ ਘੋੜੀ ਉਹ ਵੀ।
ਕੱਢ ਦੇ ਬਾਹਰ।
ਲੈ ਆਓ ਭਰਾ ਜੀ, ਕਮਾ ਲਓ, ਮੋੜ ਲਓ ਜੀ ਪੁੱਠੀ।
ਤੇ ਭਰਾ ਬਾਈ, ਇਹ ਘੋੜੀ ਗੱਭਣ ਹੈ ਜੀ?
ਹਾਂਜੀ।
ਕਿਹੜੇ ਘੋੜੇ ਤੋਂ ਗੱਭਣ ਹੈ?
ਇਹ ਬਾਈ ਗੋਬਿੰਦਗੜ੍ਹ ਵਾਲਾ ਅਦਾਬ ਸੇਖੋਂ ਵਾਲਾ।
ਅੱਛਾ, ਅਕਬਰ, ਅਕਬਰ ਘੋੜਾ ਨਾ?
ਅਕਬਰ ਘੋੜਾ।
ਹਾਂ, ਅਕਬਰ ਘੋੜਾ, ਠੀਕ ਹੈ ਜੀ।
ਹਾਂਜੀ
ਘੋੜੀ ਚੰਗੀ ਆ ਆਪਣੀ, ਇਹਦੇ ਤੇ ਕੀਤੀ ਸੀ ਨਾ ਰਾਈਡ ਆਪਾਂ।
ਹਾਂਜੀ ਹਾਂਜੀ
ਹਾਂ, ਠੀਕ ਹੈ ਠੀਕ ਹੈ। ਇਹ ਵੀਡੀਓ ਵੀ ਬਣਾਈ ਸੀ, ਮੈਨੂੰ ਲੱਗਦਾ ਹੋ ਗਿਆ 2 ਸਾਲ ਹੋ ਗਏ ਨਾ।
ਹਾਂਜੀ ਬਾਈ।
ਤੇ ਇਹਦੀ ਕੀ ਉਮਰ ਹੈ ਵੀਰੇ?
ਇਹਦੀ ਵੀ ਬਾਈ 7 ਸਾਲ ਹੋ ਗਈ।
7 ਸਾਲ ਹੈ।
ਹਾਂਜੀ।
ਇਹ ਪੁਰਾਣੀ ਘੋੜੀ ਆਪਣੇ ਕੋਲ ਹੈ ਨਾ?
ਇਹ ਮਤਲਬ ਮੇਰੀ ਦੂਜੀ ਘੋੜੀ ਹੈ।
ਦੂਜੀ ਘੋੜੀ, ਠੀਕ ਹੈ ਜੀ।
ਹਾਂਜੀ, ਇੱਕ ਜਿਹੜੀ ਪਹਿਲਾਂ ਲਿਆਂਦੀ ਸੀ ਉਹ ਆਪਾਂ ਸੇਲ ਕਰਤੀ।
ਠੀਕ ਹੈ ਠੀਕ ਹੈ। ਨਹੀਂ ਨਹੀਂ, ਘੋੜੀ ਚੰਗੀ ਹੈ।
ਪਹਿਲਾਂ ਡੈਡੀ ਨਹੀਂ ਰੱਖਦੇ ਸੀ, ਉਦੋਂ ਬਾਅਦ ਆਪਾਂ ਇਹ ਰੱਖਣੀ ਸ਼ੁਰੂ ਕੀਤੀ, ਉਦੋਂ ਦੀ ਦੂਜੀ ਘੋੜੀ ਆ।
ਹਾਂਜੀ ਹਾਂਜੀ, ਠੀਕ ਹੈ ਠੀਕ ਹੈ।
ਇਹ ਰਿਜ਼ਲਟ ਵੀਰ ਇਹਦੇ ਕਿਵੇਂ, ਨੁਕਰੇ ਕਿ ਕਿਵੇਂ ਆ?
ਇਹ ਆਪਣੇ ਕੋਲ ਵੀਰੇ ਇਹ ਪਹਿਲਾਂ ਵਾਲੀ ਵੀ ਵੀਡੀਓ ਪਾਈ ਹੋਈ ਆ ਬਾਈ ਦੇ ਪੇਜ ਤੇ ਹੀ।
ਹੂੰ ਹੂੰ
ਪਹਿਲਾਂ ਵੀ ਇੱਕ ਨੁਕਰਾ ਵਛੇਰਾ ਸੀਗਾ, ਫਿਰ ਹੁਣ ਮਲੋਟ ਵਾਲੇ ਰਾਜੇ ਦੀ ਵਛੇਰੀ ਸੀਗੀ ਤੇ ਉਹ 60 ਇੰਚ ਦੀ ਹੋਈ ਖੜੀ ਆ, 13 ਮਹੀਨਿਆਂ ਦੀ ਆ।
ਹਾਂ, ਛੇੜੀ ਸੀ। ਹਾਂ,
ਤੇ ਉਹ ਵਛੇਰੀ ਦੇ ਵੀਰੇ ਸੇਲ ਕਿਉਂ ਕਰਤੀ?
ਉਹ ਬਸ ਵੈਸੇ ਹੀ ਸੇਲ ਕਰਤੀ।
ਅੱਛਾ ਜੀ, ਸੇਲ ਪਰਚੇਜ਼ ਦਾ ਹੀ ਮੰਨ ਕੇ ਚੱਲੋ ਤੁਸੀਂ ਮਾੜਾ ਮੋਟਾ ਕਰਦੇ ਹੋ।
ਵੈਸੇ ਪ੍ਰੋਫਿਟ ਦੇਣ ਥੋੜ੍ਹਾ।
ਜੇ ਕਿਸੇ ਵੀਰ ਭਰਾ ਨੇ ਘੋੜੀ ਘੋੜੀ ਲੈਣੀ ਹੋਵੇ ਤੇ ਦਵਾ ਦਿੰਦੇ ਹੋ
ਦਵਾ ਦਾਂਗੇ।
ਬਾਈ ਜੀ? ਹੱਸਦੇ। ਵੀਰ, ਕਿਹੜੇ ਘੋੜੇ ਦੀ ਬੱਚੀ ਏ?
ਇਹ ਬਾਈ ਰੋਈ ਚੱਕ ਵਾਲੇ ਘੋੜੇ ਦੀ ਆ।
ਅੱਛਾ ਜੀ, ਰੋਈ ਚੱਕ ਕਿਹੜਾ ਘੋੜਾ ਸੀ, ਕੀ ਨਾਮ ਸੀ ਘੋੜੇ?
ਹਾਂਜੀ। ਸੁਲਤਾਨੀ ਵੀਰੇ।
ਠੀਕ ਹੈ ਜੀ।
ਕੀ ਹਾਈਟ ਹੈ ਵੀਰੇ ਇਹਦੀ?
ਇਹਦੀ ਬਾਈ 61 ਇੰਚ ਫੱਟੀ ਵਾਲਾ।
61 ਇੰਚ ਹੈ।
ਹਾਂਜੀ।
ਠੀਕ ਹੈ, ਠੀਕ ਹੈ, ਬਹੁਤ ਵਧੀਆ ਸੋਹਣੀ ਘੋੜੀ ਵੀਰੇ।
ਇਹ ਹੁਣ ਮੈਨੂੰ ਲੱਗਦਾ ਕਿੰਨੇ ਕਿੰਨੇ ਟਾਈਮ ਦੀ ਗੱਭਣ ਹੋ ਗਈ?
ਇਹ ਬਈ 7.5 ਮਹੀਨੇ ਗੱਭਣ ਆ।
ਠੀਕ ਹੈ ਜੀ।
ਠੀਕ ਹੈ, ਮੰਨ ਕੇ ਚੱਲੋ ਰਹਿ ਗਏ 3 ਕੁ ਮਹੀਨੇ।
ਹਾਂਜੀ।
ਠੀਕ ਹੈ। ਆ ਪੈਰ ਵੀ
ਇਹਨੇ ਆਪਣੇ ਕੋਲ ਦੋਵੇਂ ਨੁਕਰੇ ਬੱਚੇ ਦਿੱਤੇ ਆ।
ਪੈਰ ਬੰਨਣ ਵਾਲੇ ਆ ਵੀਰ।
ਪੈਰ ਵੀਰੇ ਸੱਦਿਆ ਆ ਬਲਜਿੰਦਰ ਲੱਖੇ ਵਾਲੀ ਵਾਲਾ, ਉਹ ਉਹਨਾਂ ਦਾ ਟਾਈਮ ਨਹੀਂ ਲੱਗਦਾ ਪਿਆ, 2-4 ਦਿਨਾਂ ਚ ਆਉਣ ਵਾਲਾ।
ਅੱਛਾ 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 ਜੀ, ਠੀਕ ਹੈ ਜੀ।
ਦੂਜੀ ਦੇ ਬੰਨਣ ਵਾਲੇ ਆ। ਬਹੁਤ ਵਧੀਆ। ਹਾਂਜੀ।
ਤੇ ਇਹ ਚਾਲ ਚਾਲ ਚੁਲ ਤੁਰਦੀ ਬਾਈ?
ਹਾਂ ਬਈ ਠੀਕ ਤੁਰਦੀ ਹੈ, ਬੜਾ ਜ਼ਿਆਦਾ ਨਹੀਂ, ਵਧੀਆ ਸਵਾਰੀ ਨੂੰ ਸਾਥ।
ਝੂੰ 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 ਕੇ ਤੁਰਦੀ ਏ।
ਹਾਂ
ਠੀਕ ਹੈ ਜੀ।
ਵਧੀਆ ਜੀ।
ਬਾਕੀ ਤੇਰੀ ਰੀਲ ਪਈ ਹੋਈ ਆ।
ਹਾਂ, ਵੇਖ ਸਕਦੇ ਹੋ ਬਾਈ ਨੂਰ ਸੰਧੂ 36 ਦੀ ਤੇ ਜਾ ਕੇ ਬਾਈ ਨੇ ਪ੍ਰਮੋਸ਼ਨ ਕਰਤੀ, thank you
ਹਾਂਜੀ।
ਬਾਈ। ਮਾੜੀ ਤੋਰ ਕੇ ਵਿਖਾ ਦੇ, ਫਿਰ ਆਪਾਂ ਤੇਰੀਆਂ ਕੁੱਤੀਆਂ ਵਿਖਾਉਂਦੇ ਸਾਰੀਆਂ।
ਕੁੱਤੀ ਤੇ ਇੱਕ ਅੱਗੋਂ ਆ ਰਹੀ ਨੂਰ ਵਿਖਾ, ਇੱਕ ਆ ਫਿਰਦੀ।
ਉਹ ਬਾਈ ਨੇ ਨਵੀਂ ਲਿਆਂਦੀ ਕਿਸੇ ਤੋਂ। ਮੋੜ ਲਓ ਵੀਰ ਜੀ।
ਹਾਂ ਦਾ ਵੀ ਉਹ ਕੁੱਤੀ ਸੇਲ ਕਰ ਦੇਣੀ ਏ।
ਉਹ
ਉਹ ਨਹੀਂ ਸੇਲ ਕਰਨੀ ਬਾਈ,
ਤੇ ਆ ਬਾਈ ਜੀ।
ਇਹ ਆਪਾਂ ਬੱਚਾ ਲਿਆਂਦਾ ਸੀ ਬਾਈ, ਗਰਮੀ ਕਰਕੇ ਇਹ ਘਰੇ ਕਟਿੰਗ ਕਰਤੀ, ਹੋਰ ਜਾਣ ਦਾ ਟਾਈਮ ਨਹੀਂ ਮਿਲਿਆ ਤੇ ਗਰਮੀ ਬਹੁਤ ਮਨਾਉਂਦੀ ਆ।
ਅੱਛਾ ਜੀ, ਠੀਕ ਹੈ ਜੀ। ਡੱਕ ਲਓ ਵੀਰ ਜੀ।
ਆ ਬਾਈ ਇੰਪੋਰਟ ਆ ਵਿਦ, ਹਾਂਜੀ ਵਿਦ ਪਾਸਪੋਰਟ ਆ।
ਫਰੈਂਚ ਬੁੱਲ ਜੀ। ਤੇ ਇਹ ਬੱਚੇ ਵੀਰ ਦਿੱਤੇ ਨੇ, ਬੱਚਾ ਇਹਨਾਂ ਸੇਲ ਕਰਨਾ ਜਾਂ ਰੱਖਣਾ ਘਰੇ?
ਨਹੀਂ ਨਹੀਂ, ਉਹ ਤਾਂ ਰੱਖਣਾ ਬਾਈ ਘਰੇ।
ਅੱਛਾ
ਦੇਖੀ ਇਹ ਉਹ।
ਠੀਕ ਹੈ। ਤੇ ਆ
ਇਹਦੇ ਬੱਚੇ 4 ਸੀਗੇ, 2 ਮਰ ਗਏ ਸੀਗੇ ਬਾਈ।
ਖੜਾਉਣਾ ਬਾਈ ਜੀ।
ਇਹ ਖਿਡੌਣਾ ਹੈਗਾ ਤਾਂ ਬਹੁਤ ਵਧੀਆ ਸੀਗਾ, ਹੁਣ ਇਹਦੀ ਕਟਿੰਗ ਕਰਕੇ ਥੋੜੀ ਲੱਗ ਰਹੀ ਹੈ ਤੁਹਾਨੂੰ, ਵਿੱਚ ਫੋਟੋ ਦੇ ਦਿਆਂਗੇ।
ਵੇਖਿਆ ਮੈਂ ਪਹਿਲਾਂ, ਪਹਿਲਾਂ ਵੇਖਿਆ ਮੈਂ।
ਹਾਂਜੀ
ਹਾਂਜੀ, ਬਹੁਤ ਵਧੀਆ।
ਹਾਂਜੀ।
ਤੇ ਹੋਰ ਕੀ ਕੀ ਰੱਖਿਆ ਹੋਇਆ ਬਾਈ?
ਹੋਰ ਆਪਣੇ ਕੋਲ ਇੱਕ ਫਰੈਂਚ ਬੁਲਡੌਗ ਦਾ ਬੱਚਾ ਤੇ ਇੱਕ ਰੋਡਲ ਫੀਮੇਲ ਹੀ ਆ।
ਅੱਛਾ ਜੀ। ਅੱਛਾ, ਕਬੂਤਰ ਵੀ ਰੱਖੇ ਆ ਵੀਰੇ?
ਹਾਂਜੀ। ਕਬੂਤਰ ਵੀ ਹੈਗੇ ਆ।
ਠੀਕ ਹੈ ਜੀ।
ਠੀਕ ਹੈ, ਚਲੋ।
ਕਬੂਤਰ ਬਈ ਰੱਖੇ ਸੀ, ਛੱਡਤੇ ਸੀ, ਹੁਣ ਫਿਰ ਲਿਆਂਦੇ ਆ 3 ਕੁ ਨੇ।
ਬਾਈ ਬਾਜ਼ੀਆਂ ਦੇ ਵੀ ਉਡਾਉਂਦੇ ਕਬੂਤਰ?
ਨਹੀਂ ਬਈ ਲੱਕੇ ਹੀ ਆ ਆਪਾਂ
ਅੱਛਾ ਜੀ। ਤੇ ਵੀਰ ਜਿਹੜੇ ਬਾਜ਼ੀਆਂ ਤੇ ਯਾਰ ਕਬੂਤਰ ਉਡਾਉਂਦੇ ਹੋ, ਕੀ ਹਿਸਾਬ ਕਿਤਾਬ ਹੁੰਦਾ?
ਬਈ, ਉਹ ਆਪਾਂ ਰੱਖੇ ਨਹੀਂ ਕਦੀ ਅੱਜ ਆਪਣਾ ਅੱਜ ਤੱਕ, ਬਸ ਦਾਣੇ ਪਾ ਛੱਡੀ ਦੇ।
ਅੱਛਾ, ਹਿਸਾਬ ਨਹੀਂ ਪਤਾ ਹੀ ਨਹੀਂ ਤੁਸੀਂ ਸ਼ੌਂਕ ਨੂੰ ਬਸ ਲੱਕੇ ਜਿਹੇ ਰੱਖਦੇ ਹੋ।
ਹਾਂਜੀ।
ਠੀਕ ਹੈ, ਚੱਲ ਕਬੂਤਰ ਵਿਖਾਉਂਦੇ ਜੀ ਵੀਰ ਦੇ। ਚਲੋ ਵੀਰ ਦੀਆਂ ਘੋੜੀਆਂ ਖੁੱਲੀਆਂ ਹੀ ਰਹਿੰਦੀਆਂ ਘਰੇ, ਦੂਜੀ ਵੀ ਘੋੜੀ ਵੀ ਖੁੱਲੀ ਏ। ਤੇ ਆ ਟ੍ਰੇਲਰ ਬਾਰੇ ਵੀ ਜਾਣਕਾਰੀ ਚਾਹੀਦੀ ਬਾਈ।
ਗਾਵਾਂ ਵੀ ਰੱਖੀਆਂ ਵੀਰ ਨੇ।
ਤੇ ਉਧਰ ਬਾਈ ਦਾ ਸਾਰਾ ਸਮਾਨ ਟੰਗਿਆ ਪਿਆ, ਦੇਖ ਸਕਦੇ ਹੋ।
ਹਾਂਜੀ।
ਤੇ ਇੱਧਰ ਪੁਰਾਣੀ ਬਾਈ, ਇੱਕ ਇੱਧਰ ਪੁਰਾਣੀ ਕਾਠੀ ਸੀ ਯਾਰ।
ਆ ਪੁਰਾਣੀ ਕਾਠੀ ਆ ਉਹ ਸਭ ਤੋਂ ਨੀਲੀ ਵਾਲੀ, ਫੇਰ ਆਪਾਂ ਆ ਲਿਆਂਦੀ ਸੀ।
ਆ ਨੂਰੀਆ ਕੁੱਤਾ ਵਿਖਾ ਓਏ।
ਓਏ ਕਰ ਇਹਦਾ ਬੱਚਾ।
ਅੱਛਾ ਜੀ, ਕਿੰਨੇ ਦਿਨਾਂ ਦਾ ਹੋ ਗਿਆ ਵੀਰ?
ਇਹ ਬਾਈ 22-23 ਦਿਨਾਂ ਦਾ ਆ।
ਅੱਛਾ ਜੀ, ਭਾਈ ਦਾ ਹੁੰਦਾ ਨਾ ਪੂਰਾ, ਇਹਦਾ ਜਿਵੇਂ ਚੂਹੇ ਦਾ ਬੱਚਾ ਨਹੀਂ ਹੁੰਦਾ ਉਹ ਹਿਸਾਬ ਕਿਤਾਬ।
ਹਾਂਜੀ। ਇਹਦੇ ਬਾਈ ਜਮਾਂਦਰੂ ਪੂਛ ਨਹੀਂ ਹੁੰਦੀ।
ਇਹ ਕਿੱਧਰ ਵੱਡਾ ਹੋਇਆ?
ਅੱਛਾ ਜੀ, ਜਮਾਂਦਰਾ ਪੋਸ਼ ਨਹੀਂ ਹੁੰਦੀ ਹੈ, ਹੌਲੀ ਹੌਲੀ ਗੇਨ ਹੁੰਦੀ ਹੈ। ਵੇਖੀ ਵੀਰ, ਘੋੜੀ ਦੇ ਪੈਰ ਥੱਲੇ ਨਾ ਆ ਜੇ, ਚੁੱਕ ਲਾ।
ਹਾਂਜੀ। ਨਹੀਂ ਨਹੀਂ, ਲੈ ਕੇ ਆਉਂਦੀ ਬਈ।
ਉਰੇ ਆ ਓਏ।
ਆਹ ਵੇਖੋ ਬਾਈ ਦਾ ਟ੍ਰੇਲਰ ਵੀ ਵੇਖੋ ਬਾਈ।
ਖੁਰਲੀ ਖਰਲੀ ਸਾਰਾ ਕੁਝ ਇੱਕ ਨੰਬਰ। ਵਧੀਆ ਰੀ ਟ੍ਰੇਲਰ ਨਾ ਯਾਰ।
ਵਧੀਆ ਵਧੀਆ। ਇਹ ਬਾਈ ਇੱਕ ਰੀ ਆਰਜੀ ਬਣਾਇਆ, ਆਪਣੇ ਕੋਲ ਤਾਂ ਬਾਹਲੀਆਂ ਘੋੜੀਆਂ।
ਅੱਛਾ
ਇਹ ਪਿਕਅਪ ਦਾ ਇਹ ਮਗਰਲੀ ਬਾਡੀ ਲੈ ਕੇ ਉੱਪਰ ਵਿੱਡ ਤਿਆਰ ਕਰਾ ਕੇ ਅੱਗੇ ਖੁਰਲੀ ਬਣਵਾਤੀ, ਕਮਾਨੀ ਕਮੂਨੀ ਲਾ ਕੇ ਹਿੱਸਾ ਟਾਇਰ ਇੱਕ ਵਾਰੀ ਬਣਾਇਆ ਆਪਾਂ।
ਅੱਛਾ ਜੀ, ਅੱਛਾ, ਓਕੇ ਓਕੇ, ਠੀਕ ਹੈ।
ਬਾਕੀ ਆਉਣ ਵਾਲੇ ਸਮੇਂ 'ਚ ਆਪਾਂ ਵਧੀਆ ਇਹੀ ਬੁੱਲ ਸਟੋਨ ਤੇ।
ਬੁੱਲ ਸਟੋਨ ਦਾ ਬਣਵਾਉਣਾ। ਠੀਕ ਹੈ, ਠੀਕ। ਇਹ ਫਿਰ ਆਸੇ ਪਾਸੇ ਨਹੀਂ ਜਾਂਦੀ, ਘਰੇ ਘਰੇ ਫਿਰਦੀ ਰਹਿੰਦੀ।
ਨਹੀਂ ਨਹੀਂ ਬਈ, ਇਹ ਕਿਤੇ ਨਹੀਂ ਜਾਂਦੀ। ਇਹ ਹੁਣ ਦੂਜੀ ਘੋੜੀ ਨੂੰ ਲੱਭਦੀ ਪਈ ਹੈ ਦਰਅਸਲ। ਹੁਣ ਉਹਨੂੰ ਮੈਂ ਆਵਾਜ਼ ਮਾਰ ਕੇ ਲੈ ਕੇ ਆਉਣਾ, ਫੇਰ ਆਊਗੀ।
ਠੀਕ। ਚਲੋ ਵੇ
ਉਹ ਕਿੱਧਰ ਗਈ?
ਉਹ ਉੱਥੇ ਘਾਹ 'ਚ ਲੱਗ ਗਈ ਹੋਊਗੀ।
ਪਾਰਕ 'ਚ।
ਵੀਰ ਆਵਾਜ਼ ਮਾਰ ਕੇ ਲੈ ਜਾ ਲਿਆ। ਵੀਰ ਨੇ ਗਾਵਾਂ ਵੀ ਰੱਖੀਆਂ ਤੇ ਹੁਣ ਹੋਰ ਗਾਵਾਂ ਵੀ ਲਿਆ ਰਿਹਾ ਤੇ ਮਸ਼ੀਨ ਨਾਲ ਚਵਾਈ ਕਰਦਾ ਵੀਰ ਗਾਵਾਂ ਦੀ।
ਦੋ ਗਾਵਾਂ ਜੀ ਮਸ਼ੀਨ ਨਾਲ ਚੋਂਦੇ ਨੇ ਤੇ ਬਹੁਤ ਵਧੀਆ।
ਹਾਂਜੀ, ਲਓ ਵੇਖੋ ਜੀ ਬਾਈ ਦੀ ਘੋੜੀ ਦੂਜੀ ਵੀ ਆਉਂਦੀ ਸ਼ੂਕ ਦੀ। ਲਓ ਜੀ ਗਈ।
ਆਵਾ ਹੁਣ ਫਿਰ ਪਾਰਕ 'ਚ ਜਾਵਾਂਗੇ।
ਓਏ ਓਏ ਗੁਰੂਆ
ਉਹ ਤੇਰਾ ਇਹ ਬਚ ਗਿਆ, ਕੁਛ ਨਹੀਂ ਹੋਇਆ ਇਹਨੂੰ।
ਇੱਧਰ ਮੁੜ ਕੇ ਵੀ ਨਹੀਂ ਪੈਂਦੀ।
ਵੜ ਗਈ ਅੰਦਰ।
ਪੂਛ ਦੇ ਕੇ ਚੱਡਿਆਂ ਚ।
ਇਹ ਨਾ ਯਾਰ
ਚਵਾਈ ਕਰਨ ਵਾਲੀ ਬਾਈ ਦੀ ਮਸ਼ੀਨ।
ਦੋ ਗਾਵਾਂ ਜੀ
ਡੇਅਰੀ ਫਾਰਮ ਦੋ ਗਾਵਾਂ
ਬਾਈ ਹਥਿਆਰ ਪੂਰੇ ਰੱਖੇ ਨੇ।
ਕਿੱਧਰ ਗਏ?
ਬਾਈ ਦੋ ਹੀ ਰੱਖੇ ਆ?
ਨਹੀਂ, ਤਿੰਨ ਯਾਰ, ਇੱਕ ਉਹ ਬੈਠਾ ਇਹਦੇ ਨਾਲ ਦੇ ਹੀ ਹੋਰ ਬਈ। ਉਹ ਨੂਰ ਨੇ ਕੱਢੇ ਨਹੀਂ ਖੁੱਡੇ ਚੋਂ।
ਠੀਕ ਹੈ ਜੀ।
ਹਾਂਜੀ,
ਨੂਰ ਆਓ ਖੁੱਡੇ 'ਚ ਵੜ ਗਿਆ ਸੀ।
ਉਹ ਹੱਥ ਨਹੀਂ ਆਏ ਬਾਈ ਯਾਰ, ਕੀ ਕਰੀਏ। ਉਹ ਵੇਖੀ,
ਉਹ ਨੂਰ ਨੇ ਹੱਥ ਪਤਾ ਨਹੀਂ ਕਿਵੇਂ ਦਾ ਪਾਇਆ, ਉੱਡਣ ਨਹੀਂ ਦਿਆ ਹੁਣ।
ਨੂਰ ਨੇ ਘੁੱਟ ਪਾਇਆ।
ਓਏ ਵੇਖੀ ਕੁੱਤੀ ਨੇ ਫੜ ਲਏ ਤੇਰੀ।
ਨਹੀਂ ਨਹੀਂ ਫੜਦੀ।
ਨਹੀਂ, ਕੁੱਤੀ ਕਿੱਥੇ ਫੜ ਲੇਗੀ, ਕੁੱਤੀ ਜਿੱਦਾਂ ਦਾ ਆਵੇ।
ਆ ਗਈ ਦੂਜੀ ਗੈਂਗ ਵੀ ਤੇਰੇ ਸਿਰ ਬਾਈ ਲਾਮਾ ਇੱਕ ਕਬੂਤਰ ਨਹੀਂ ਲੈ ਕੇ ਦਿੱਤੇ ਤੈਨੂੰ ਮੈਂ ਆਖਿਆ ਸੀ।
ਹਾਂਜੀ, ਕਬੂਤਰ ਬਾਈ ਬੱਚੇ ਕਢਾ ਲੈਂਦੇ, ਤੈਨੂੰ ਲਾਂਭੇ ਸਾਰੇ ਲਾ ਦੂੰ।
ਬਸ ਠੀਕ, ਬਲੌਗ ਚ ਹੁਣ ਰਿਕਾਰਡ ਹੋ ਗਈ।
ਹਾਂ, ਰਿਕਾਰਡ ਹੋ ਗਈ ਜੀ ਗੱਲ।
ਓਏ ਓਏ ਵੇਖੀ, ਹੁਣ ਪੈਣੀ ਕਾਰਵਾਈ, ਹੁਣ ਪੈਣੀ ਕਾਰਵਾਈ ਸਿੱਧੀ।
ਉਹਦਾ ਔਖਾ
ਬਦੋਸ਼ਣੇ।
ਖਾਨਾ ਬਸ ਨੇ।
ਚਲੋ ਜੀ
ਚਲੋ
ਇਹ ਆ ਬਾਈ ਜਿਹੜੀ ਇਹ ਬਹੁਤ ਖਤਰਨਾਕ ਹੈ, ਵੜਦੀ ਵੀ ਹੈ। ਕੋਈ ਮੋਟਰਸਾਈਕਲ ਜਾਂ ਕੋਈ ਕਹੀ ਲੈਣਾ ਜੇ ਸੰਦ ਪੇੜਾ ਨਹੀਂ ਚੁੱਕਣ ਦਿੰਦੀ, ਖੁੱਲੀ ਹੋਵੇ ਤਾਂ
ਅੱਛਾ, ਸੰਦ ਪੇੜਾ ਦੁੱਖਣ ਦੀ ਹਨਾ ਬਾਈ।
ਠੀਕ ਹੈ। ਨੂਰ ਐ ਨਹੀਂ ਕਰੀਦਾ ਹੁੰਦਾ ਯਾਰ।
ਯਾਰ ਬਾਈ ਇਹ ਭਰਾ ਹੈ ਯਾਰ ਆਪਣਾ, ਕਿੱਡੀ ਗੱਲ ਹੈ ਯਾਰ।
ਤੇ ਮਿੱਤਰੋ, ਵੀਰ ਦੇ ਆਪਾਂ ਜਾਨਵਰ ਤੁਹਾਨੂੰ ਵਿਖਾ ਦਿੱਤੇ ਆ ਤੇ ਹੁਣ ਵੀਰ ਦੇ ਵੀਰ ਕੋਲ ਚੱਲਦੇ ਆ ਤੇ ਆਂਦਾ ਵੀ ਬਾਈ ਉਹਨੇ ਵੀ ਜਾਨਵਰ ਲਿਆਂਦੇ ਨਵੇਂ ਤੇ ਵਿਖਾਉਣੇ ਤੁਹਾਨੂੰ। ਜੁੜੇ ਰਹੇ ਜੀ ਵਲੌਗ ਨਾਲ ਤੇ ਇਸੇ ਤਰ੍ਹਾਂ ਹੀ ਵੀਡੀਓ ਤੇ ਵੀਡੀਓ ਚੜ੍ਹਦੀਆਂ ਰਹਿਣਗੀਆਂ ਮੇਰੇ ਵੀਡੀਓ।
ਆਪ ਕਰਦੀਆਂ।
ਆ ਬਾਈ ਝੁਰੜ ਖੇੜੇ ਵਾਲੇ ਦੀ ਆ। ਇਹ ਆਪਾਂ ਲੰਡੇ ਡਾਕਟਰ ਸੰਤੋਖ ਆ, ਉਹਨਾਂ ਕੋਲ 8-10 ਘੋੜੀਆਂ ਆ, ਚੰਗੇ ਵੱਡੇ ਵੱਡੇ ਕਦਾਂ ਦੀਆਂ
ਅੱਛਾ। ਅੱਛਾ ਜੀ। ਅੱਛਾ ਅੱਛਾ ਜੀ।
ਐਨ ਹੋ ਜਾਓ।
ਤੇ 64-65 ਇੰਚ ਦੀਆਂ ਘੋੜੀਆਂ ਉਹਨਾਂ ਕੋਲ ਸਾਰੀਆਂ। ਇੱਕ ਆਹ ਸੀਗੀ ਬਾਟਕ ਦੀ, ਇਹ ਆਪਾਂ ਲੈ ਆਏ, ਆਪਣੀ ਰੇਂਜ 'ਚ ਸੀਗੀ।
ਅੱਛਾ ਜੀ। ਅੱਛਾ ਅੱਛਾ ਜੀ।
ਤੇ ਇਹ ਘੋੜੀ ਝੁਰੜ ਖੇੜੇ ਵਾਲੇ ਦੀ ਆ ਆਪ,
ਅੱਛਾ ਜੀ।
ਝੁਰੜ ਖੇੜੇ ਵਾਲਾ ਗੱਦਨ ਡੋਬ ਵਾਲੇ ਦਾ ਸੀ।
ਠੀਕ ਹੈ ਜੀ।
ਆ ਬਈ ਅਲਵੰਦ ਦੀ ਵਛੇਰੀ ਆ, ਇਹ ਹੋ ਗਈ 12-13 ਮਹੀਨਿਆਂ ਦੀ।
ਠੀਕ ਹੈ ਬਾਈ ਜੀ।
ਤੇ ਬਾਈ ਤੁਸੀਂ ਆਂਦੇ ਇੱਕ ਵਛੇਰੀ ਸੇਲ ਵੀ ਕਰਨੀ, ਘੋੜੀ ਕਿਹੜੀ ਕਰਨੀ ਸੇਲ?
ਉਹ ਬਈ ਦੂਜੇ ਘਰੇ ਆਪਣੇ ਤਾਏ ਕੇ।
ਅੱਛਾ ਜੀ। ਤੇ ਇਹ ਨਾਟ ਫॉर ਸੇਲ ਆ ਵੀਰ?
ਤੇ ਆਹ ਵਾਲੀ ਇਹ ਨੋਟ ਫॉर ਸੇਲ ਆ।
ਅੱਛਾ।
ਇਹ ਹੁਣ ਸਮੁੰਦਰ ਤੋਂ ਗੱਭਣ ਆ,
ਅੱਛਾ ਜੀ। ਸਮੁੰਦਰ ਤੋਂ ਆਉਂਦੇ ਤੋਂ ਹੀ ਕੀ ਨਾਮ ਹੈ?
ਬਾਹਮਾਂ ਵਾਲੇ ਸਮੁੰਦਰ ਤੋਂ।
ਹਾਂ ਠੀਕ ਹੈ ਜੀ।
ਆ ਬਈ ਪੰਡਤਾਂ ਵਾਲੇ ਰਾਜੇ ਦੀ ਆ, ਇਹ ਵੀ 2.5 ਮਹੀਨਿਆਂ ਦੀ ਆ।
ਠੀਕ ਹੈ ਜੀ।
ਠੀਕ ਆ, ਹਾਂਜੀ।
ਮਲੋਟ ਸੀ ਘੋੜਾ ਜਿਹੜਾ? ਠੀਕ ਹੈ ਜੀ।
ਇਹ ਉਹਦੀ ਨੀਲੀ ਵਛੇਰੀ ਆਈ ਆ। ਪਹਿਲਾਂ ਇਹਦੇ ਮਗਰ ਕੱਲਾਂ ਵਾਲੇ ਦੀ ਵਛੇਰੀ ਸੀ, ਉਹ ਮਰ ਗਈ ਸੀ ਆਪਣੇ ਕੋਲੇ।
ਠੀਕ ਹੈ ਜੀ।
ਤੇ ਆਹ ਵਛੇਰੀ ਹੋ ਗਈ 2.5 ਮਹੀਨਿਆਂ ਦੀ, ਹੁਣ ਇਹ ਗੱਭਣ ਆ ਨੀਲੀ ਘੋੜੀ।
ਠੀਕ ਹੈ ਜੀ।
ਘੋੜੀ ਅੱਛਾ ਉਹਦੇ ਸਮੁੰਦਰ ਤੇ ਗੱਭਣ।
ਹਾਂਜੀ। ਆਹ ਅਲਵੰਦ ਦੀ ਆ, ਇਹ ਬਹੁਤ ਵੱਡਾ ਕੱਦ ਕਰੂਗੀ ਬਈ।
ਹਾਂ
ਕਿੰਨੀ ਉਮਰ ਹੋ ਗਈ ਵੀਰ ਵਛੇਰੀ ਦੀ?
ਇਹ 12-13 ਮਹੀਨਿਆਂ ਦੀ ਬਈ ਅਜੇ।
ਅੱਛਾ ਜੀ।
ਠੀਕ ਹੈ ਬਾਈ।
ਤੋਂ ਚੰਗੀ ਹੈ ਨਾ ਵਛੇਰੀ ਦੀ।
ਹਾਂਜੀ। ਇਹ ਬੰਦਾ ਸਾਡਾ ਗਿਆ ਚਲਾ ਸੀ ਵਿੱਚੋਂ, ਤੇ ਘੋੜੀਆਂ ਸਾਂਭੀਆਂ ਨਹੀਂ ਇਹ ਤੋਂ ਮਗਰੋਂ।
ਹਾਂਜੀ।
ਦੂਜਾ ਬੰਦਾ ਸੀਗਾ, ਉਹਨੇ ਚੱਜ ਨਾਲ ਸਾਂਭੀਆਂ ਨਹੀਂ, ਡਰਦਾ ਵੀ ਆ ਉਹ।
ਇਹ ਕਿੱਥੋਂ ਦਾ ਹੈ?
ਇਹ ਬੰਦਾ ਕਬਰ ਵਾਲੇ ਦਾ ਹੀ ਆ ਬਈ।
ਅੱਛਾ
ਤੇ ਜਿਹੜਾ ਦੂਜਾ ਬੰਦਾ ਸੀ ਬਈ, ਉਹ ਦਾਣਾ
ਉਹ ਪਿੱਛੇ ਹੋਇਆ ਪਾਣੀ।
ਠੀਕ ਹੈ।
ਰੱਖ ਜਾਂਦਾ ਸੀ, ਦਾਣਾ ਪਾਉਂਦਾ ਨਹੀਂ।
ਮੁੰਡੇ ਨੂੰ ਪੁੱਛ ਕਿੰਨਾ ਕੁ ਸ਼ੌਂਕ ਹੈ ਮੁੰਡਿਆ?
ਇਹ ਮੁੰਡੇ ਨੂੰ ਹੀ ਸ਼ੌਂਕ ਸੀ, ਫਿਰ ਹੀ ਅਸੀਂ ਘੋੜੀਆਂ ਲਿਆਂਦੀਆਂ।
ਪੂਰਾ। ਅੱਛਾ।
ਕਾਕੇ ਕਿੰਨਾ ਕੁ ਸ਼ੌਂਕ ਹੈ ਤੁਹਾਨੂੰ ਘੋੜੀਆਂ ਦਾ?
ਵਾਧੂ।
ਵਾਧੂ ਏ। ਵਾਹ ਵੀ ਵਾਹ।
ਸੰਗਦਾ ਕਿਉਂ ਯਾਰ?
ਨਹੀਂ ਸੰਗਦਾ ਨਹੀਂਗਾ, ਕਰਦਾ ਨਾ ਰਾਈਡ।
ਕਰਕੇ ਵਿਖਾਏਂਗਾ ਹੁਣ?
ਹੁਣ ਕਰ ਲੇਗਾ?
ਅੰਦਰ ਨਹੀਂ।
ਬਾਹਰ
ਬਾਹਰ ਕੱਢ ਕੇ।
ਹੂੰ।
ਇਹ ਵੀ ਚੜਦਾ ਹੁੰਦਾ ਕਿ ਨਹੀਂ ਛੋਟਾ ਵੀ?
ਬਾਹਰ ਕੱਢੇਗਾ ਨਾ?
ਮੈਂ ਡਰਦਾ।
ਡਰਦਾ।
ਇਹ ਦੱਸਦਾ ਏ, ਆਪਣੀ ਵਛੇਰੀ ਕਿਹੜੇ ਘੋੜੇ ਦੀ ਸੀ ਮਗਰ?
ਹੈ।
ਕਿਹੜੇ ਘੋੜੇ ਦੀ ਸੀ ਆਪਣੀ ਵਛੇਰੀ ਜਿਹੜੀ ਮਰ ਗਈ?
ਕੱਲਾ ਦੇ।
ਕੱਲਾਂ ਵਾਲੇ ਚੇਤਕ ਦੀ।
ਹਾਂ ਤੇਰਾ ਹੀ ਬਹੁਤ ਵਧੀਆ
ਤੇ ਆਹ ਵਛੇਰੀ ਆਪਣੀ ਕਿਹੜੇ ਘੋੜੇ ਦੀ ਹੈ?
ਇਹ।
ਹੋਊਗਾ ਸਾਡਾ ਭਰਾ।
ਨਹੀਂ, ਮੈਂ ਨਹੀਂ ਰਾਈਡ ਕਰਦਾ ਬਈ, ਇਹ ਜਵਾਕ ਨੂੰ ਝੂਟਾ ਦੇਣਾ, ਇਹ ਘੋੜੀ ਚੱਲ ਨਹੀਂ ਪਈ ਇਹ।
ਕਿਉਂ ਜੀ? ਤੇ ਜਵਾਕ ਨੂੰ ਫਿਰ ਕਦੋਂ ਆਊਗਾ ਜੀ?
ਇਹ ਵੈਸੇ ਨਾਰਮਲ ਤੋਰਾਂਗੇ ਨਾ ਆਪਾਂ।
ਅੱਛਾ ਠੀਕ ਹੈ, ਠੀਕ।
ਵੀ ਹੈਗੀ ਆ ਉੱਥੇ, ਆਹ ਇਕੱਲਾ ਹੀ ਰੱਸਾ ਫੜ ਕੇ ਲਿਆ।
ਜਾ ਮੇਰਾ ਪੁੱਤ ਲੈ ਕੇ ਆ ਫਿਰ।
ਲਓ ਜੀ ਹੁਣ ਤੁਹਾਨੂੰ ਰਾਈਡ ਕਰਕੇ ਵਿਖਾਉਣਗੇ ਕੋਚ ਸਾਹਿਬ ਆਪ ਹੋਣਗੇ ਮੂਹਰੇ।
ਨਹੀਂ, ਰਾਈਡ ਨਹੀਂ ਵੀਰੇ ਕਰਦੇ, ਉਹ ਜਵਾਕ ਨੇ ਝੂਟਾ ਲੈਣਾ, ਉਹ ਜਿੱਦ ਕਰ ਰਿਹਾ ਸੀ।
ਤੇ ਤੁਸੀਂ ਮਾੜਾ ਤੋਰ ਕੇ ਵਿਖਾਓ ਘੋੜੀ ਕਰਾਂ।
ਨਹੀਂ ਵੀਰੇ, ਮੈਂ ਚਾਲਬਾਜ਼ ਨਹੀਂ ਹੈਗਾ। ਇਹ ਨੂਰ ਸਾਡਾ ਚਾਲ ਕਢਾਉਣ ਵਾਲਾ, ਇਹਨੂੰ ਕੰਟੈਕਟ ਕਰ ਸਕਦੇ ਜਿਹਨੇ ਆਪਦੀ ਘੋੜੀ ਦੀ ਚਾਲ ਕਢਾਉਣੀ
ਨਹੀਂ ਨੂਰ ਤੱਕ
ਨਾਲ
ਹੈ।
ਨਹੀਂ।
ਪਾਰਟਨਰ ਪ੍ਰਭ ਕੂਕਾ।
ਹਾਂ ਭਰਾ ਤੇ ਹੁਣ ਰਾਈਡ ਕਰਕੇ ਵਿਖਾਉਣਗੇ ਭਰਾ ਆਪਣੇ।
ਆਹ ਘੋੜੀ ਦਾ ਨਾਂ ਵੀ ਨੂਰੀ ਹੈ ਤੇ ਇੱਧਰ ਨੂਰ ਦਾ ਨਾਂ ਵੀ ਨੂਰੀ ਹੈ, ਇੱਕ ਉਹ ਘਰੇ ਵੀ ਨੂਰੀ ਹੈ।
ਠੀਕ ਹੈ ਜੀ। ਉੱਥੇ ਵੀ ਨੂਰੀ ਇੱਕ ਹੈਗੀ ਏ। ਸਾਰੀਆਂ ਨੂਰੀਆਂ ਯਾਰ ਛੱਡੀਆਂ ਨੇ।
ਨੂਰੀਆਂ ਸਾਰੀਆਂ।
ਆ ਵਛੇਰੀ ਗੱਦੀ ਲਾ ਦੇ। ਕੀ ਗੱਲ ਯਾਰ, ਰੱਖਣੀਆਂ ਘੋੜੀਆਂ ਫਿਰ ਉਹ ਗੱਲ ਤੇ।
ਹਾਂ, ਰੱਖਣੀਆਂ ਘੋੜੀਆਂ ਤੇ ਡਰਨਾ ਘੋੜੀਆਂ ਤੋਂ।
ਵੀਰ ਪੁਰਾਣਾ ਖੁੰਡ ਏ। ਹਾ ਤੇਰਾ ਏ।
ਆ ਚੱਕ ਘੋੜੀ ਬਾਦੀ, ਘੋੜੀ ਬਾਦੀ 2 ਇੰਚ ਥੱਲੇ।
ਵਾਹ ਵੀ ਵਾਹ ਸ਼ੇਰੋ ਨੂਰ, ਵੀਡੀਓ ਤੇ ਫੋਕਸ ਕਰਨਾ ਪੂਰਾ, ਕਿਤੇ ਵੀ ਕੁਝ ਵੀ ਹੋ ਸਕਦਾ।
ਬਈ ਡਰਦਾ ਕਿ ਮੈਂ ਥੋੜਾ ਥੋੜਾ। ਉਹ ਵੇਖ ਮਿੱਟੀ ਤੇ
ਵਾਹ ਵੀ ਵਾਹ, ਕਿਆ ਵਾ।
ਬਈ ਤੁਰਦੀ ਤੇ ਹੈਗੀ ਘੋੜੀ, ਪੈਰ ਤਾਂ ਦਿੰਦੀ ਹੈ। ਚੱਲ ਚੱਲ
ਇਧਰ ਹੋ ਜਾ ਮੇਰਾ ਵੀਰ, ਇਹ ਹਲਕੀ ਜੀ ਵਹਿੰਦੀ ਵਹਿੰਦੀ ਨਹੀਂ ਕੋਈ।
ਆ ਗਈ ਤੁਰਦੀ। ਉਹ ਵੇਖੀ ਇੱਧਰ ਜਾਣ ਦੇ ਪ੍ਰਭ, ਪੁੱਠੇ ਪਾਸੇ ਜਾਣਾ।
ਓ ਇੱਧਰ ਵਾਹਣ ਖਾਲੀ ਮੇਰਾ ਵੀਰ, ਇੱਧਰ ਲਿਆ।
ਛੱਡ ਜਾ ਪ੍ਰਭ, ਮਾੜਾ ਤਗੜਾ ਹੋ ਕੇ ਬਈ,
ਬਾਹਲੇ ਚਿਰ ਪਿੱਛੋਂ ਬੈਠਾ ਸੁੱਟ ਨਾ ਤੇ ਆਈ।
ਤਗੜਾ ਹੋ ਕੇ ਬਈ।
ਉਹ ਨਹੀਂ ਨਹੀਂ, ਡਿੱਗਦਾ ਨਹੀਂ ਤੂੰ। ਹਟ।
ਬਸ ਛੱਡ ਦੇ, ਚੱਲ ਚੱਲ ਚੱਲ। ਡਰਦੀ ਵੇਖ ਵੇਖ, ਡਰਦੀ ਡਰਦੀ ਡਰਦੀ। ਆ ਓਏ ਜਾਨਵਰ ਨੂੰ ਕੱਢਦਾ ਰਹੇ ਬੰਦਾ ਫਿਰ ਨਹੀਂ ਡਰਦਾ।
ਉਹਨੂੰ ਪਤਾ ਨਹੀਂ ਲੱਗਣਾ ਹੁਣ।
ਪ੍ਰਭ
ਜਾਣ ਦੇ,
ਪ੍ਰਭ ਕੀ ਹੋ ਗਿਆ?
ਜਾਣ ਦੇ,
ਡਰਦਾ ਯਾਰ।
ਕੀ ਗੱਲ ਏ?
ਉਹ ਬੜੀ ਫਿਰਦੀ ਦੇ।
ਹੜੇ ਹਟ।
ਪ੍ਰਭ ਕੀ ਗੱਲ ਏ?
ਕੁੱਤੀ ਕਿੱਥੇ ਹੋ?
ਚੱਲ ਵਾੜ ਯਾਰ।
ਸ਼ਰਮਿੰਦਾ। ਕੱਢ ਜਾ,
ਬਾਈ ਰੱਸਾ ਫੜ ਅੱਗੋਂ ਤੋਰ। ਹੜੇ ਹਟ। ਠੰਡੀ ਘੋੜੀ ਯਾਰ, ਐਵੇਂ ਡਰੀ ਜਾਂਦਾ। ਹਟ ਹਟ। ਓ ਤੇਰਾ ਲਗਾਮ ਛੱਡ, ਢਿੱਲੀ ਛੱਡ।
ਛੱਡ ਦੇ ਪ੍ਰਭ,
ਹੈ ਬੜਾ ਤੇਜ਼ ਬੰਦਾ ਏ।
ਚੱਲ।
ਨਹੀਂ ਭਲਾ ਭੱਜਦੀ ਨਹੀਂ ਪਈ ਘੋੜੀ।
ਇਹ ਲਗਾਮ ਤਾਂ ਟਾਈਟ ਕੀਤੀ ਕਿਹੜਾ।
ਤੁਸੀਂ ਭੈਣ ਚੋਦ ਸੁੱਟਣਾ ਹੀ ਸੁੱਟਣਾ।
ਆ
ਭਜਾ, ਨਹੀਂ ਸੁੱਟਦੀ।
ਡੜੰਗਿਆਂ ਨੇ ਆਉਣ ਦੇ।
ਉਹ ਲੈ ਬੱਲੇ ਤੇਰੇ,
ਜਾ ਪ੍ਰਭ
ਲਾ ਲਿਆ ਹਿਸਾਬ ਮੈਂ ਤੇਰਾ ਹਾਰਸ ਲਵਰ।
ਆ ਬੈਠੇ ਨੂੰ ਪਤਾ ਟਾਈਮ ਹੋ ਗਿਆ, ਹੌਲੀ ਹੌਲੀ ਕੱਢਾਂਗੇ। ਇਹ ਦੂਜੀ ਘੋੜੀ ਨਾਲ ਸਹੀ ਤੁਰਦੀ ਆ।
ਓਕੇ ਓਕੇ ਠੀਕ ਹੈ ਜੀ। ਪਰ ਵੇਂਦਾ ਵੀਡੀਓ।
ਚੱਲ
ਜਾ ਚੜਾ ਦੋ ਫੜ ਫੁੜ ਕੇ।
ਥੋੜੀ ਕੱਟੀ ਕਿ ਨਹੀਂ ਇੱਕ ਦਿਨ।
ਚੱਲ ਉਹਨੂੰ ਚੜਾ ਤਾ ਸੀ ਭਾਊ ਨੂੰ, ਆਪ ਤਾਂ ਤੈਨੂੰ ਆਪ ਤਾਂ ਤੁਰਦੀ ਨਹੀਂ ਤੇਥੋਂ।
ਚੱਲ ਪ੍ਰਭ, ਜਾ ਪ੍ਰਭ। ਭਾਊ ਚੜਾਵਾਂਗੇ, ਚੜ ਜਾਏਗਾ।
ਲੱਤ ਪਾ ਹੱਥ ਥੱਲੇ।
ਯਾਰ ਮੈਂ ਆਪ ਹੀ ਚੜਾਂਗਾ
ਲੈ ਲੈ ਚੱਲ।
ਉਹ ਭਾਊ ਮਿੰਟ ਮਾਰ, ਛੇਤੀ ਕਰ। ਆ ਬੱਲੇ ਪਰਲੇ ਪਾਸੇ ਨਾ ਮਾਰੀ ਚੁੱਕ ਕੇ।
ਉਹ ਵੇਖੀ, ਇਹ ਬੜਾ ਤੇਜ਼ ਚੁੱਕ ਕੇ ਮਾਰੇ ਪਰਾਂ ਨੂੰ ਹਨਾ।
ਤੇ ਭਾਊ ਲੰਮੀ ਹੋ ਆਉਂਦੇ।
ਚੱਲ ਵੇਖੀ ਜਾਂਦੀ ਹੁਣ ਵਾ।
ਆ ਤੇਰਾ ਭਲਾ ਆ ਤੇ ਆ ਕਿਵੇਂ ਕਰ ਗੱਲ ਐ ਭਜਾ ਪ੍ਰਭ,
ਹੈਂ ਕਿਉਂ? ਜਾ ਪ੍ਰਭੀ ਜਾ, ਹੱਸਣ ਦੇ ਆਈ
ਜਾ ਪ੍ਰਭ ਜਾ। ਉਹ ਵੇਚ ਜਾਂਦੀ ਕਿਵੇਂ ਬੂੰਗਦੀ।
ਮੰਨ
ਕੂਕਾ ਨਹੀਂ ਕਰ ਸਕਦਾ।
ਹੈ ਤੇਰਾ ਹੀ ਕਰ ਗੱਲ ਹੈ।
ਚੜਾਵਾਂ ਵੀਰ,
ਉਹ ਖਲੋਤਾ ਹੀ ਵੇੜਾ।
ਪਤਾ ਹੀ ਬਣਾ ਯਾਰ, ਕੱਲੇ ਲੈ ਜਾਏਗਾ।
ਨਹੀਂ ਨਹੀਂ, ਕੱਲਾ ਤਾਂ ਨਹੀਂ ਡਿੱਗ ਪੂਗਾ ਨਾ।
ਓਏ ਉਂਝ ਹੀ ਆਖ ਦਿਆਂਗਾ, ਜਸਦੀਪ ਨੂੰ ਵੀ ਬੜਾ ਕਰਦਾ ਏ ਨਹੀਂ।